ਤੁਸੀਂ ਦੇਖ ਰਹੇ ਹੋ Rozana Spokesman. ਇਸ ਵੇਲੇ ਮੌਜੂਦ ਹਾਂ ਅਸੀਂ ਬੱਸ ਅੱਡਾ ਜੀਰਾ ਦੇ ਵਿੱਚ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਹੈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਟੈਂਪਰੇਚਰ ਜਿਹੜਾ ਹੈ ਪੰਤਾਲੀ ਤੋਂ ਲੈ ਕੇ ਪੰਜਾਹ ਡਿਗਰੀ ਤੱਕ ਪਹੁੰਚਿਆ ਪਿਆ, ਪਰ ਲੋਕਾਂ ਨੂੰ ਘਰਾਂ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ। ਕਾਰਨ ਹੈ ਇੱਥੇ
ਭਾਈ ਜੀ, ਗਰਮੀ ਬਹੁਤ ਹੀ ਜ਼ਿਆਦਾ ਜੀ ਭਾਜੀ, ਠੀਕ ਹੈ। ਗਰਮੀ ਕਰਕੇ ਬਹੁਤ ਬੁਰਾ ਹਾਲ ਆ, ਲੋਕ ਇੱਥੇ ਬੇਹੋਸ਼ ਕਈ ਵਾਰ ਹੋ ਜਾਂਦੇ ਆ, ਕਈਆਂ ਨੂੰ ਪਾਣੀ ਪਿਆਉਣਾ ਪੈਂਦਾ ਹੈ, ਠੀਕ ਹੈ। ਛੋਟੇ ਛੋਟੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ, ਇੰਨੀ ਤਪਸ ਪੈ ਰਹੀ ਹੈ ਕਿ ਹਾਲ ਹੀ ਕੋਈ ਨਹੀਂ। ਜਦੋਂ ਬੰਦਾ ਮੋਟਰਸਾਈਕਲ ਤੇ ਕਿਤੇ ਜਾਂਦਾ ਆਉਂਦਾ ਵੀ ਹੈ ਤੇ ਐਂ ਲੱਗਦਾ ਜਿਵੇਂ ਅੱਗ ਦੇ ਵਿੱਚ ਦੀ ਲੰਘਦਾ ਪਿਆ, ਠੀਕ ਹੈ।
ਹੂੰ
ਇਸ ਕਰਕੇ ਇਹ ਅੱਜ ਤਾਂ ਇਹ ਕਹਿੰਦੇ ਕਿ ਵਾਹਿਗੁਰੂ ਮਹਾਰਾਜ ਪ੍ਰਮਾਤਮਾ ਇੱਕ ਵਾਰੀ ਮੀਂਹ ਮੂੰਹ ਪਾਵੇ ਤੇ ਮੌਸਮ ਦਾ ਥੋੜਾ ਜਿਹਾ ਹਾਲ ਥੋੜਾ ਜਿਹਾ ਬਦਲੇ।
ਬੱਸ ਅੱਡੇ ਜੀਰੇ ਦੇ ਵਿੱਚ ਕੋਈ ਪਾਣੀ ਦਾ ਇੰਤਜ਼ਾਮ ਹੈ, ਪੀਣ ਵਾਸਤੇ ਰੱਖਿਆ ਗਿਆ ਕਿਤੇ?
ਨਹੀਂ, ਬੱਸ ਅੱਡੇ ਦੇ ਵਿੱਚ ਇੱਕ ਸਿਰਫ ਸੰਸਥਾ ਹੈਗੀ ਆ ਜੀ, ਉਹ ਲਾਉਂਦੇ ਆ ਜੀ। ਕੋਈ ਕੋਈ ਫਰਿੱਜ ਕੂਲਰ ਨਹੀਂ ਹੈਗਾਗਾ ਜਿੱਥੋਂ ਮਤਲਬ ਕੋਈ ਸਵਾਰੀ, ਮਤਲਬ ਉਹ ਵੀ ਜ਼ਿਆਦਾ ਛੇ ਵਜੇ ਤੱਕ ਟਾਈਮ ਤੋਂ ਲਾਉਂਦੇ, ਉਦੋਂ ਬਾਅਦ ਉਹ ਚਲੇ ਜਾਂਦੇ ਆ। ਕੋਈ ਮਤਲਬ ਉਹਦੇ ਵਿੱਚ ਫਰਿੱਜ ਕੂਲਰ ਕੋਈ ਨਾ ਇਸ ਦੀ ਸੁਵਿਧਾ ਹੈ ਨਹੀਂ ਗੀ। ਜਿਹੜੀ ਟੂਟੀ 'ਚ ਸਿੰਪਲ ਪਾਣੀ ਵੀ ਆਉਂਦਾ, ਉਹ ਵੀ ਬੰਦ ਹੋ ਚੁੱਕੀ ਹੈ ਜੀ।
ਸਰਕਾਰ ਵੱਲੋਂ ਬਹੁਤ ਬਹੁਤ ਦਾਅਵੇ ਕੀਤੇ ਜਾਂਦੇ ਆ ਕਿ ਪਾਣੀ ਪੀਣ ਦਾ ਰੱਖਿਆ ਜਾਏਗਾ ਤੇ ਜਾਂ ਮਤਲਬ ਗਰਮੀ ਤੋਂ ਬਚਾਅ ਹੁਣ ਰੱਖਿਆ ਜਾਏਗਾ ਗਰਮੀ ਤੋਂ ਕਰਕੇ, ਪਰ ਤੁਸੀਂ ਦੱਸਿਆ ਜਾਂਦਾ ਕਿ ਕੂਲਰ ਵਗੈਰਾ ਕੁਝ ਵੀ ਨਹੀਂ ਹੈਗਾ।
ਨਹੀਂ ਨਹੀਂ ਜੀ, ਕੁਛ ਨਹੀਂ ਹੈਗਾ ਜੀ। ਬੱਸ ਅੱਡੇ ਦੇ ਵਿੱਚ ਇਹੋ ਜਿਹੀ ਸੁਵਿਧਾ ਕੋਈ ਨਹੀਂ ਹੈਗੀ ਜੀ। ਪੱਖਿਆਂ ਦੀ ਵੀਡੀਓ ਬਣਾਓ ਜੀ, ਪੱਖਾ ਕੋਈ ਨਹੀਂ ਚੱਲਦਾ, ਗਰਮੀ ਦਾ ਬਹੁਤ ਬੁਰਾ ਹਾਲ ਆ। ਇੱਧਰ ਵੀ ਬੰਦ ਆ ਸਾਰੇ ਪੱਖੇ, ਇੱਕ ਦੋ ਚੱਲਦੇ ਆ ਤੇ ਉੱਪਰ ਵੀ ਬੰਦ।
ਇਹ ਇਹ ਕਿੰਦੀ ਜ਼ਿੰਮੇਵਾਰੀ ਹੈ ਜਿਹੜੀ ਪੱਖਿਆਂ ਦੀ ਹੈ?
ਜ਼ਿੰਮੇਵਾਰੀ ਹੈ ਹੁਣ ਤਾਂ ਬੱਸ ਅੱਡੇ ਵਾਲੇ ਸਰਕਾਰ ਦੀ ਬੱਸ।
ਜਿਵੇਂ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ ਬੱਸ ਦੇ ਬੱਸ ਅੱਡੇ ਦੇ ਵਿੱਚ ਜਿਹੜਾ ਕਿ ਇਹ ਪੱਖੇ ਲਾਣੇ ਤੇ, ਪਰ ਪੱਖੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਗਰਮੀ ਦਾ ਮੌਸਮ ਹੈ, ਗਰਮੀ ਇੰਨੀ ਹੋਣ ਦੇ ਬਾਵਜੂਦ ਵੀ ਜਿਹੜੇ ਕਿ ਇਹ ਜੀਐਮ ਨੂੰ ਅਸੀਂ ਪਹਿਲਾਂ ਵੀ ਕਈ ਵਾਰ ਕੰਪਲੇਂਟ ਕੀਤੀ ਕਿ ਇੱਥੇ ਜਿਹੜੇ ਸੀਸੀਟੀਵੀ ਕੈਮਰੇ ਆ ਉਹ ਵੀ ਨਹੀਂ ਚੱਲ ਰਹੇ, ਪਰ ਇੱਥੇ ਤੁਸੀਂ ਗਰਮੀ ਦੇ ਮੌਸਮ ਦੇ ਵਿੱਚ ਉੱਤੇ ਦੇਖ ਸਕਦੇ ਹੋ ਕਿ ਪੱਖੇ ਜਮਾਂ ਬੰਦ ਪਏ ਨੇ। ਇਹ ਟੂਟੀਆਂ ਕਦੋਂ ਦੀਆਂ ਬੰਦ ਪਈਆਂ?
ਸਰ ਜੀ, ਜਦੋਂ ਦੀ ਮਹੀਨਾ ਹੋ ਗਿਆ ਜੀ ਬੰਦ ਇਹਨਾਂ ਨੂੰ ਪਈਆਂ ਨੂੰ, ਠੀਕ ਹੈ ਜੀ। ਪਹਿਲਾਂ ਕਹਿੰਦੇ ਸੀ ਠੰਡਾ ਪਾਣੀ ਚੱਲਿਆ ਕਰੂਗਾ, ਫਰਿੱਜ ਲੱਗੀ ਅੰਦਰ, ਉਹ ਫਰਿੱਜ ਇੱਕ ਦਿਨ ਠੀਕ ਕਰਨ ਆਇਆ, ਪਹਿਲਾਂ ਟੂਟੀਆਂ ਪਾਣੀ ਆਉਂਦਾ, ਉਹ ਵੀ ਹੁਣ ਆਉਣੋਂ ਬੰਦ ਹੋ ਗਿਆ ਜੀ। ਹੁਣ ਕਈ ਵਾਰੇ ਛੇ ਵਜੇ ਚਲੇ ਜਾਂਦਾ, ਗਰੀਬ ਪਾਣੀ ਚਲੋ ਗਰਮੀ ਪੀ ਲੈਂਦਾ, ਉਹ ਵੀ ਨਹੀਂ ਕਿੱਥੋਂ ਪੀਂਦਾ, ਤਰਲੇ ਮਾਰਦੇ ਫਿਰਦੇ ਰਹਿੰਦੇ ਆ ਕਿ ਪਾਣੀ ਪੀਤਾ ਜਾਵੇ।
ਇਹ ਵੀਰ ਜੀ, ਜ਼ਿੰਮੇਵਾਰੀ ਕਿਹਦੀ ਬਣਦੀ ਹੈ ਇਹ?
ਇਹ ਵੀ ਸਰਕਾਰ ਦੀ ਬਣਨੀ ਚਾਹੀਦੀ ਹੈ ਵੀਰੇ। ਪਾਣੀ ਗਰਮ ਆ, ਪਾਣੀ ਤਾਂ ਮਹੀਨਾ ਹੋ ਗਿਆ ਹੁਣ ਹੀ ਆਇਆ ਵੀਰੇ ਪਾਣੀ, ਤੇ ਤੱਤਾ ਪਾਣੀ ਆ। ਆ ਵੀ ਸੇਵਾ ਕਰ ਕਰਦੇ ਆ, ਠੰਡਾ ਪਾਣੀ ਪਿਆਉਂਦੇ ਆ ਇਹਨਾਂ ਨੂੰ। ਦੋ ਤਿੰਨ ਮਹੀਨੇ ਹੋ ਚੱਲੇ ਆ, ਆਹ ਟੂਟੀਆਂ ਤੇ ਤਾਂ ਪਾਣੀ ਹੁਣ ਹੀ ਵੀਰੇ ਆਇਆ।
ਆ ਸੰਸਥਾ ਵਾਲੇ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਕਦੋਂ ਤੱਕ ਇਹ ਸੇਵਾ ਕਰ ਰਹੇ ਨੇ, ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਸੇਵਾ ਕਰਦਿਆਂ ਨੂੰ। ਜਾਨ ਇਹ ਫ੍ਰੀ ਸੇਵਾ ਜਿਹੜੀ ਹੈ ਪਾਣੀ ਵਾਲੀ ਤੁਸੀਂ ਕਰ ਰਹੇ ਹੋ, ਕਿੰਨੇ ਚਿਰ ਤੋਂ ਕਰ ਰਹੇ ਹੋ ਇਹ?
ਇਹ ਅਸੀਂ ਮਈ ਤੋਂ ਸ਼ੁਰੂ ਕੀਤੀ ਹੈ ਜੀ। ਵੈਸੇ ਸਾਨੂੰ ਦਸ ਪੰਦਰਾਂ ਸਾਲ ਹੀ ਹੋ ਗਏ ਨੇ ਘੱਟੋ ਘੱਟ। ਇਸ ਬੱਸ ਸਟੈਂਡ ਤੇ ਜਲ ਸੇਵਾ ਕੀਤੀ ਜਾ ਸਕਦੀ ਹੈ। ਸ਼੍ਰੀ ਸੁਖਮਨੀ ਸੇਵਾ ਸੁਸਾਇਟੀ ਤੇ ਸੀਨੀਅਰ ਸਿਟੀਜ਼ਨ ਕੌਂਸਲ ਜ਼ੀਰੇ ਵੱਲੋਂ ਕੀਤੀ ਜਾਂਦੀ ਹੈ।
ਇਹ ਜਿਹੜੀ ਇਹ ਸੇਵਾ ਤੁਸੀਂ ਕਿੰਨੇ ਵਜੇ ਤੋਂ ਲੈ ਕੇ, ਬੇਦੀ ਸਾਹਿਬ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਰਦੇ ਹੋ ਸੇਵਾ?
ਅੱਠ ਵਜੇ ਤੋਂ ਲੈ ਕੇ ਛੇ ਵਜੇ ਤੱਕ ਜੀ।
ਤੇ ਇਹ ਜਿਹੜੀਆਂ ਟੂਟੀਆਂ ਵੀ ਇੱਥੇ ਲੱਗੀਆਂ ਹੋਈਆਂ ਪਾਣੀ ਦੀਆਂ, ਉਹ ਕਿਉਂ ਨਹੀਂ ਚੱਲ ਰਹੀਆਂ ਜੀ ਉਹ?
ਪਤਾ ਨਹੀਂ ਜੀ, ਉਹ ਤਾਂ ਅੱਡਾ- ਅੱਡੇ ਵਾਲਿਆਂ ਨੂੰ ਪਤਾ, ਮੋਟਰ ਮੈਂ ਨਹੀਂ ਚੱਲਦੀ, ਪਾਣੀ ਇੱਥੇ ਕੋਈ ਨਹੀਂ ਆ ਰਿਹਾ ਹੁਣ ਅੱਡੇ ਦਾ।
ਤੇ ਤੁਸੀਂ ਪਾਣੀ ਕਿੱਥੋਂ ਇੰਤਜ਼ਾਮ ਕਰਦੇ ਹੋ?
ਕਮੇਟੀ ਘਰ ਤੋਂ ਜੀ।
ਕਮੇਟੀ ਘਰ।
ਕਮੇਟੀ ਘਰ ਤੋਂ ਟੈਂਕਰ ਆਂਦਾ ਕੋਈ ਦੇ ਕੇ ਜਾਂਦਾ ਤੁਹਾਨੂੰ?
ਹਾਂਜੀ, ਉਹ ਸਰ ਉਹ ਸਰ ਕਮੇਟੀ ਘਰ ਦੇ ਕੇ ਜਾਂਦੇ ਪਾਣੀ ਜੀ।
ਤੇ ਇਹ ਬਰਫ਼ ਵਗੈਰਾ ਫਿਰ ਅਹ, ਸੰਸਥਾ ਵੱਲੋਂ ਹੀ?
ਬਰਫ ਦੀ ਸੰਸਥਾ ਵੱਲੋਂ, ਹਾਂਜੀ।
ਅਹ ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ, ਪੂਰੀ ਗਰਮੀ ਹੈ, ਗਰਮੀ ਦਾ ਅਹ, ਪੂਰੀ ਜੋਬਨ ਤੇ ਹੈ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਹੈ ਜਿਹੜਾ, ਤੇ ਇਹ ਜਿਹੜੀ ਸੇਵਾ ਸੰਸਥਾ ਵੱਲੋਂ ਕੀਤੀ ਜਾ ਰਹੀ ਹੈ। ਕਿਵੇਂ ਲੱਗ ਰਿਹਾ ਤੁਹਾਨੂੰ ਇਹ ਗਰਮੀ ਦੇ ਮੌਸਮ ਦੇ ਵਿੱਚ ਬੱਸ ਅੱਡਾ ਖਾਲੀ ਖਾਲੀ ਨਜ਼ਰ ਆ ਰਿਹਾ?
ਗਰਮੀ ਦਾ ਮੌਸਮ ਬਹੁਤ ਹੀ ਅੱਤ ਕਰਾ ਰਿਹਾ ਜੀ ਇਸ ਟਾਈਮ। ਜਿਹੜਾ ਕੋਈ ਗਰੀਬਾਂ ਦਾ ਰੁਜ਼ਗਾਰ ਆ, ਉਹਨਾਂ ਨੇ ਕੰਮ ਕਰਨਾ ਹੁੰਦਾ ਤੇ ਕੁਝ ਸੁਵਿਧਾ ਹੈਗੀਆਂ ਵਾ ਤੇ ਕੁਝ ਬੰਦ ਵੀ ਪਈਆਂ, ਜਿਵੇਂ ਕਿ ਪਾਣੀ ਦੀਆਂ ਟੂਟੀਆਂ ਤਾਂ ਹੈਗੀਆਂ, ਉਹ ਚਾਲੂ ਨਹੀਂ ਜਾਂ ਪਾਣੀ ਠੰਡਾ ਨਹੀਂ ਆ ਰਿਹਾ, ਕੁਝ ਪ੍ਰੋਬਲਮ ਆ ਰਹੀਆਂ। ਬਾਕੀ ਸੁਵਿਧਾ ਦਾ ਸਾਡਾ ਬੱਸ ਅੱਡਾ ਬਾਕੀ ਬੱਸ ਅੱਡਿਆਂ ਨਾਲੋਂ ਤਾਂ ਬਹੁਤ ਸੋਹਣਾ ਜੀ, ਆਮ ਸ਼ਹਿਰਾਂ ਦੇ ਨਾਲੋਂ ਤਾਂ। ਪਰ ਕੁਝ ਕੁ ਪ੍ਰੋਬਲਮ ਆ, ਜਿਵੇਂ ਕੋਈ ਪਾਣੀ ਦੀ ਦਿੱਕਤ ਆ, ਪਰ ਉਹਦੇ ਲਈ ਛਬੀਲ ਖੁਦ ਲਾਈ ਹੋਈ ਆ ਇਨਸਾਨਾਂ ਨੇ, ਜਾਂ ਹੋਰ ਕਈ ਵਾਰੀ ਲਾਈਟ ਦੀ ਦਿੱਕਤ ਆ ਜਾਂਦੀ ਹੈ ਜਾਂ ਪੱਖੇ ਬੰਦ ਹੋ ਜਾਂਦੇ ਆ। ਬਸ ਇੰਨਾ ਕਿਸੇ ਦਾ ਸੁਧਾਰ ਕਰਨ ਵਾਲਾ ਜੀ। ਬਾਕੀ ਤਾਂ ਹੀ ਕੁੱਲ ਮਿਲਾ ਕੇ ਸਾਡਾ ਬੱਸ ਅੱਡਾ ਵਧੀਆ ਜੀਰੇ ਦਾ। ਪਰ ਹਾਂ, ਗਰਮੀ ਦੇ ਵਿੱਚ ਆਪਦਾ ਆਪਦਾ ਧਿਆਨ ਰੱਖਣਾ ਚਾਹੀਦਾ, ਕੋਈ ਨਿੰਬੂ ਪਾਣੀ ਵਗੈਰਾ ਦਾ ਲੈਣਾ ਚਾਹੀਦਾ, ਕਿਉਂਕਿ ਗਰਮੀ ਦੇ ਵਿੱਚ ਕੋਈ ਪਾਣੀ ਵਗੈਰਾ ਘੱਟ ਜਾਂਦਾ ਬਾਡੀ ਦਾ, ਸੋ ਸਿਹਤ ਦਾ ਧਿਆਨ ਰੱਖਣਾ ਚਾਹੀਦਾ।
ਬਾਈ ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਟੈਂਪਰੇਚਰ ਉਣੰਜਾ ਹੋ ਜਾਂਦਾ, ਛਿਆਲੀ ਹੋ ਜਾਂਦਾ ਹੈਗਾ, ਕਦੇ ਘਟ ਜਾਂਦਾ, ਕਦੇ ਵੱਧ ਜਾਂਦਾ ਹੈਗਾ। ਗਰਮੀ ਛਾਤੀ ਨੂੰ ਬਹੁਤ ਜ਼ਿਆਦਾ ਪੈਂਦੀ ਹੈਗੀ। ਆਹ ਮੁੰਡੇ ਨੂੰ ਹੁਣ ਦਵਾਈ ਦਵਾ ਕੇ ਲੈ ਕੇ ਆਂਦੀ ਹੈਗੀ, ਠੀਕ ਹੈ ਜੀ। ਹਲੇ ਜੈਤੋ ਜਾਣਾਗਾ, ਮੋਟਰਸਾਈਕਲ ਤੇ ਸਫ਼ਰ ਕਰਨਾ, ਗਰਮੀ ਬਹੁਤ।
ਆਏ ਕਿੱਥੋਂ ਤੁਸੀਂ ਹੁਣ?
ਹੁਣ ਅਸੀਂ ਆਏ ਆ ਮਖੂ ਤੋਂ।
ਅੱਛਾ, ਮਖੂ ਤੋਂ ਜੈਤੋ ਜਾਣਾ ਤੇ ਮੋਟਰਸਾਈਕਲ ਤੇ?
ਹਾਂ ਹਾਂ, ਗੋਇੰਦਵਾਲ ਸਾਹਿਬ ਤੋਂ ਆਏ ਆ, ਮ- ਅ, ਉੱਥੇ ਗੋ- ਅ, ਮਖੂ ਰੁਕੇ ਆ, ਹੁਣ ਅਸੀਂ ਜਾਣਾ ਜੈਤੋ ਮੰਡੀ। ਰਾਹ ਦੇ ਵਿੱਚ ਹਾਲੇ ਜੇ ਪਾਣੀ ਰੁ- ਅ, ਪਾਣੀ ਵਾਲਾ ਪ੍ਰਬੰਧ ਹੋਇਆ ਫਿਰ ਤਾਂ ਰੁਕਾਂਗੇ, ਨਹੀਂ ਫਿਰ ਸਾਨੂੰ ਇੱਦਾਂ ਹੀ ਸਫ਼ਰ ਕਰਨਾ ਪੈਣਾਗਾ। ਪਾਣੀ ਦਾ ਵੀ ਪ੍ਰਬੰਧ ਬਹੁਤ ਘੱਟ ਹੈਗਾ।
ਜਿਵੇਂ ਗਰਮੀ ਆ, ਗਰੀਬ ਜਨਤਾ ਵਿਚਾਰੇ ਪਾਣੀ ਨੂੰ ਤਰਸਦੇ ਆ ਤੇ ਚੰਗੇ ਭਲੇ ਵੀ ਪਾਣੀ ਵੇਂਦੇ, ਕਿਤੇ ਰਾਹ 'ਚ ਛਬੀਲ ਨਹੀਂ ਹੈਗੀ।
ਹਾਂਜੀ। ਰਾਜ ਬਾਜ਼ਾਰ 'ਚ ਕਿੱਥੇ ਛਬੀਲ ਨਹੀਂ ਹੈਗੀ?
ਅਹ ਨਹੀਂ ਜੀ ਨਹੀਂ, ਕਿਤੇ ਵੀ ਹੈ ਨਹੀਂ ਗੀ। ਅੱਗੇ ਤਾਂ ਲੱਗਦੀਆਂ ਹੁੰਦੀਆਂ ਬਹੁਤ, ਇੱਥੇ ਤਾਂ ਕਿਤੇ ਵੀ ਹੈ ਨਹੀਂ ਗੀ।
ਤੇ ਇੱਥੇ ਗਰਮੀ ਕਰਕੇ ਹੁਣ ਜਿਹੜੇ ਬੱਸ ਕਿੱਥੇ ਜਾਣਾ ਤੁਸੀਂ?
ਅਸੀਂ ਜਲੰਧਰ ਜਾਣਾ, ਬੱਸ ਕੋਈ ਨਹੀਂ ਹੈਗੀ।
ਅਹ ਜਿਵੇਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਲੰਧਰ ਜਾਣਾ ਇਹਨਾਂ ਨੇ ਤੇ ਬੱਸ ਕੋਈ ਨਹੀਂ ਅਜੇ ਮਿਲ ਰਹੀ ਤੇ ਇੱਥੇ ਛਾਵੇਂ ਬੈਠੇ ਨੇ।
ਭਾਈ, ਗਰਮੀ ਦੇ ਕਾਰਨ ਗਾਹਕ ਨਿਕਲ ਨਹੀਂ ਰਿਹਾ, ਕੰਮ ਮੰਦਾ ਚੱਲ ਰਿਹਾ, ਬਹਿ ਕੇ ਜਾਈਦਾ ਘਰੇ। ਗਰਮੀ ਦੇ ਬਹੁਤ ਫਰਕ ਪੈ ਰਿਹਾ ਗਾਹਕਾਂ ਦੇ। ਗਰਮੀ ਦੇ ਕਾਰਨ ਗਾਹਕ ਨਿਕਲਦਾ ਨਹੀਂ ਘਰੋਂ, ਸੌਦਾ ਸਾਡਾ ਖਰਾਬ ਹੋ ਜਾਂਦਾ। ਕੀ ਕਰੀਏ ਦੱਸੋ? ਗਰਮੀ
ਕਿ- ਕਿੰਨਾ ਕੁ ਫਰਕ ਪੈਂਦਾ ਸੌਦੇ ਨੂੰ ਤੇ ਕੋਈ ਸੁੱਕ ਜਾਂਦਾ ਹੈ ਜਾਂ ਖਰਾਬ ਹੁੰਦਾ, ਕੀ ਹੈ?
ਖਰਾਬ ਬਹੁਤ ਹੁੰਦਾ ਗਰਮੀ ਸੇਕੇ ਨਾਲ। ਅੰਬ ਦੇਖੋ, ਅੰਬ ਦਾ ਹਾਲ ਵੇਖੋ, ਬਹੁਤ ਮੰਦਾ ਹਾਲ ਹੋ ਜਾਂਦਾ ਸੌਦੇ ਦਾ ਕੋਈ ਵੀ ਹੈ।
ਠੀਕ ਆ।
ਗਰਮੀ ਨਾਲ ਸੇਕ ਪੈਣਾ, ਫਰੂਟ ਤਾਂ ਨਾਰਮਲ ਜਿਹੀ ਚੀਜ਼ ਹੈ, ਇੱਕ ਨਰਮ ਚੀਜ਼ ਹੈ, ਛੇਤੀ ਖਰਾਬ ਹੋਣ ਵਾਲੀ ਚੀਜ਼ ਹੈ।
ਹੂੰ
ਸਬਜ਼ੀ ਨੂੰ ਵੀ ਪਾਣੀ ਸਬਜ਼ੀ ਤੇ ਲਾ ਲਾ ਛਿੱਟਾ, ਕੰਮ ਖਰਾਬ ਹੁੰਦਾ ਸਬਜ਼ੀ ਦਾ।
ਵੀਰ ਜੀ, ਤੁਸੀਂ ਪਾਣੀ ਬਾਰ-ਬਾਰ ਛਿੜਕਦੇ ਪਏ ਹੋ, ਵਜਨ ਵਧਾਉਂਦੇ ਪਏ, ਕੀ ਕਰਦੇ ਪਏ?
ਨਹੀਂ, ਵਜਨ ਕਾਹਦਾ ਵਧਾਉਣਾ ਜੀ, ਸਬਜ਼ੀ ਬਚਾਉਂਦੇ ਪਏ ਸਬਜ਼ੀ ਸੁੱਕਣ ਤੋਂ।
ਅੱਛਾ।
ਲੋ ਬਹੁਤ ਪੈਂਦੀ, ਗਰਮੀ ਬਹੁਤ ਪੈਂਦੀ ਹੈ, ਸਬਜ਼ੀ ਸੁੱਕਦੀ ਬਹੁਤ ਹੈ, ਖਰਾਬ ਬਹੁਤ ਹੁੰਦੀ ਹੈ। ਨਾ ਪਾਣੀ ਤਰੋਂਕੀ ਤੇ ਖਰਾਬ ਹੋ ਜਾਣੀ ਜੀ।
ਤੇ ਇਹ ਕਿੰਨੇ ਕੁ ਵਜੇ ਤੁਸੀਂ ਅੱਡਾ ਲਾਉਂਦੇ ਇਹ?
ਸੱਤ ਵੱਜ ਹੀ ਜਾਂਦੇ ਜੀ।
ਤੇ ਸ਼ਾਮ ਨੂੰ ਕਿੰਨੇ ਵਜੇ ਤੱਕ ਬੈਠਦੇ ਹੋ?
ਸ਼ਾਮ ਨੂੰ ਅਸੀਂ ਬਹੁਤ ਵਜੇ ਟਾਈਮ ਹੋ ਜਾਂਦਾ ਜੀ, ਉਡੀਕਦੇ ਰਹੀਦਾ ਗਾਹਕ ਨੂੰ।
ਤੇ ਗਾਹਕ ਕਿਵੇਂ ਆ ਰਿਹਾ ਕਿ ਕਿੰਨਾ ਕੁ ਆ ਰਿਹਾ?
ਗਾਹਕ ਬਹੁਤ ਘੱਟ ਆ ਰਿਹਾ ਜੀ, ਚੌਥਾ ਹਿੱਸਾ ਗਾਹਕ ਹੈ। ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਤੇ ਬੰਦ ਹੀ ਹੈ ਨਾ ਲੈ ਗਰਮੀ ਕਰਕੇ।
ਤੇ ਕਿਵੇਂ ਸਵੇ- ਸੌਦੇ ਦੇ ਪੈਸੇ ਵੱਟੇ ਜਾਂਦੇ ਪੂਰੇ?
ਨਹੀਂ, ਕਿੱਥੇ ਕਿੱਥੇ ਮਤਲਬ ਖੱਜਲ ਖਰਾਰ ਹੋ ਗਈ ਹੈ ਜੀ, ਪੂਰੇ ਕਰੀਦੇ ਆ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਖੱਜਲ ਖਰਾਬ ਹੋ ਰਹੇ ਆ, ਸਬਜ਼ੀ ਦੇ ਉੱਪਰ ਪਾਣੀ ਚੜ ਕੇ ਇਸ ਨੂੰ ਤਾਜ਼ਾ ਰੱਖਿਆ ਜਾ ਰਿਹਾ ਤਾਂ ਕਰਕੇ, ਤਾਂ ਜੋ ਇਹ ਸਬਜ਼ੀ ਜਿਹੜੀ ਗਿੱਲੀਆਂ ਬੋਰੀਆਂ ਰੱਖੀਆਂ ਹੋਈਆਂ ਨੇ, ਜਿਵੇਂ ਖੀਰਿਆਂ ਦੇ ਉੱਪਰ ਹੋਰ ਸਬਜ਼ੀਆਂ ਜਿਹੜੀਆਂ ਤੋਰੀਆਂ, ਹਰੀਆਂ ਸਬਜ਼ੀਆਂ ਮੁਰਝਾ ਨਾ ਜਾਣ, ਇਸ ਕਰਕੇ ਜਿਹੜਾ ਇਹ ਇਹ ਬੋਰੀਆਂ ਉੱਪਰ ਪਾਈਆਂ ਜਾਂਦੀਆਂ। ਵੀਰ ਮੌਜੂਦ ਨੇ। ਵੀਰ ਜੀ, ਗਰਮੀ ਬਹੁਤ ਜ਼ਿਆਦਾ ਹੈ, ਕਿੱਧਰੋਂ ਆਏ ਹੋ ਤੁਸੀਂ?
ਅਹ ਹੈ ਤਾਂ ਸੁੱਖੇ ਵਾਲੇ ਤੋਂ ਹੀ, ਜੀਰਿਓ ਹੀ।
ਠੀਕ ਹੈ।
ਗਰਮੀ ਬਹੁਤ ਜ਼ਿਆਦਾ ਵਧੀ ਪਈ ਆ ਜੀ ਇਸ ਟਾਈਮ। ਗਰਮੀ ਮੋਟਰਸਾਈਕਲ ਤੇ ਆਇਆ ਨਹੀਂ ਜਾਂਦਾ ਵੀ, ਹੁਣ ਗੱਡੀਆਂ ਕੱਢਣੀਆਂ ਪੈਂਦੀਆਂ। ਗਰਮੀ ਬਹੁਤ ਹੋਈ ਪਈ ਆ, ਤਪਦਾ ਰਹਿੰਦਾ ਹਰੇਕ ਚੀਜ਼।
ਗੱਡੀਆਂ 'ਚ ਵੀ ਏਸੀ ਲੱਗੇ ਨੇ, ਪ੍ਰਦੂਸ਼ਣ ਉਹਦੇ ਕਰਕੇ ਵੀ ਬਹੁਤ ਜ਼ਿਆਦਾ, ਮਤਲਬ ਏਸੀ ਕਰਕੇ ਗਰਮੀ ਵੱਧਦੀ ਹੈ।
ਏਸੀ ਕਿਹੜਾ ਕੰਮ ਕਰਦਾ ਜੀ? ਏਸੀ ਵੀ ਨਹੀਂ ਕੰਮ ਕਰਦਾ, ਗੱਡੀ ਖੜੀ ਤਪ ਜਾਂਦੀ ਆ ਜੀ।
ਹਾਂਜੀ, ਅੱਛਾ।
ਬਹੁਤ ਜ਼ਿਆਦਾ ਗਰਮੀ ਵਧੀ ਪਈ, ਕੰਮ ਕਾਰ ਰੁਕੇ ਪਏ ਆ ਸਾਰੇ, ਗਰਮੀ ਬਹੁਤ ਜ਼ਿਆਦਾ ਵਧੀ ਪਈ।
ਕਿਵੇਂ ਇੰਤਜ਼ਾਮ ਕੀਤੇ ਗਏ ਆ ਬੂਥਾਂ ਦੇ ਉੱਪਰ, ਜਾਂ ਤੁਹਾਡੇ ਵੱਲੋਂ ਕਿਵੇਂ ਇੰਤਜ਼ਾਮ ਕੀਤੇ ਜਾਣਗੇ ਲੋਕਾਂ ਨੂੰ, ਵੋਟਰਾਂ ਨੂੰ ਘਰੋਂ ਲੈ ਕੇ ਜਾਣ ਵਾਸਤੇ ਗਰਮੀ ਕਰਕੇ?
ਘਰੋਂ ਲੈ ਕੇ ਆਉਣ ਵਾਸਤੇ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ ਜੀ। ਉੱਥੇ ਪੋਲਿੰਗ ਬੂਥਾਂ ਦੇ ਉੱਤੇ ਸਾਡੀਆਂ ਪਾਣੀ ਦੀਆਂ ਟੈਂਕੀਆਂ ਬਰਫ਼ ਪਾ ਕੇ ਠੰਡੀਆਂ ਰੋਕੀਆਂ ਹੋਈਆਂ। ਲੋਕਾਂ ਦੀ ਲਾਈਨ ਵਾਸਤੇ ਚਾਨਣੀਆਂ ਅਸੀਂ ਪ੍ਰਬੰਧ ਕਰੀ ਜਾਂਦੇ ਹਾਂ। ਚਾਨਣੀਆਂ ਹਰੇਕ ਥਾਂ ਬੂਥਾਂ ਤੇ ਚਾਨਣੀਆਂ ਲੱਗੀਆਂ ਜਾਂਦੀਆਂ।
ਦੀਪਕ ਭਾਰਗੋ, ਸਪੋਕਸਮੈਨ, ਜ਼ੀਰਾ।